Welcome back my new blog. ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਨਵੇਂ ਕ੍ਰੀਏਟਰ ਨੇ, ਆਪਣੀ ਵੀਡੀਓ ਪਾਉਂਦੇ ਨੇ, ਪਰ ਉਹਨਾਂ ਦੇ ਵਿਊ ਥੋੜੇ ਬਹੁਤੇ ਆਉਂਦੇ ਨੇ। ਪਰ ਜੇ ਮਾੜੇ ਮੋਟੇ ਆਉਣ ਲੱਗ ਜਾਂਦੇ ਨੇ ਤਾਂ ਆਪਾਂ ਨੂੰ ਨੇੜੇ ਤੇੜੇ ਦੇ ਕਿਸੇ ਨੂੰ ਪਤਾ ਲੱਗ ਜਾਂਦਾ, ਰਿਸ਼ਤੇਦਾਰ ਨੂੰ ਲਾ ਲੈ ਜਾਂ ਕਿਸੇ ਆਂਢ ਗੁਆਂਢ 'ਚ ਪਤਾ ਲੱਗ ਜਾਂਦਾ, ਖਾਸ ਕਰਕੇ ਲੇਡੀਜ਼ ਨੂੰ, ਕਿਉਂਕਿ ਇਹ ਥੋੜੀ ਜੀ ਗੱਲ ਦਾ ਇਸ਼ੂ ਬਣਾ ਲੈਂਦੇ ਨੇ। ਹਾਏ, ਤੂੰ ਇਹ ਵੀ ਵੀਡੀਓ ਬਣਾਉਣੀ ਹੈ ਜਾਂ ਤੂੰ ਨੈੱਟ ਤੇ ਵੀਡੀਓ ਪਾਉਣੀ ਹੈ। ਨੈੱਟ ਤੇ ਵੀਡੀਓ ਪਾਉਣੀ ਹੈ ਗਲਤ ਨੇ, ਪਰ ਜਦੋਂ ਆਪਾਂ ਕਿਸੇ ਦਾ ਕੰਟੈਂਟ ਦੇਖਦੇ ਹਾਂ, ਵੀਡੀਓ ਕਈਆਂ ਜਿਹੀਆਂ ਹੁੰਦੀਆਂ ਨੇ, ਆਪਣੇ ਛੋਟੇ ਛੋਟੇ ਬੱਚਿਆਂ ਕੋਲ, ਉਹ ਹਰੇਕ ਕੋਲ ਅੱਜ ਕੱਲ੍ਹ ਤਿੰਨ ਤਿੰਨ ਚਾਰ ਚਾਰ ਮੋਬਾਈਲ ਨੇ, ਉਹ ਠੀਕ ਹੈ। ਬਟ ਜਦੋਂ ਆਪਾਂ ਆਪਦੇ ਲਈ ਕੁਝ ਕਰਦੇ ਹਾਂ ਤਾਂ ਉਹ ਗਲਤ ਕਿਵੇਂ ਹੋ ਜਾਊਗਾ? ਕਿਉਂਕਿ ਹਰੇਕ ਨੂੰ ਆਪਦੀ ਜ਼ਿੰਦਗੀ ਜਿਉਣ ਦਾ ਹੱਕ ਹੁੰਦਾ ਹੈ। ਆਪਾਂ ਕਿਸੇ ਦੀ ਵੀਡੀਓ ਤੇ ਗੰਦੀਆਂ ਮੰਦੀਆਂ ਦੇਖਦੇ ਹਾਂ, ਪਰ ਜਦੋਂ ਆਪਾਂ ਆਪਦੀ ਵੀਡੀਓ ਬਣਾਉਂਦੇ ਹਾਂ ਤਾਂ ਆਪਾਂ ਨੂੰ ਲੋਕ ਜਿਉਣਾ ਹਰਾਮ ਕਰ ਦਿੰਦੇ ਨੇ। ਕਿਉਂ ਲੈ ਤੂੰ ਆਹ ਕੰਟੈਂਟ ਬਣਾਉਣੀ ਤੂੰ। ਬਟ ਜਿਹੜੇ ਤੁਸੀਂ ਕਿਸੇ ਦੀ ਵੀਡੀਓ ਦੇਖਦੇ ਹੋ, ਉਹ ਵੀ ਕਿਸੇ ਦੇ ਹੈਗੇ ਨੇ ਜਿਹੜੇ ਵੀਡੀਓ ਬਣਾਉਂਦੇ ਨੇ। ਦੂਜੀ ਗੱਲ, ਜਦੋਂ ਕੋਈ ਵੀਡੀਓ ਬਣਾਉਂਦਾ, ਉਹਦੇ ਘਰਦਿਆਂ ਨੂੰ ਸਾਰਾ ਪਤਾ ਹੁੰਦਾ, ਤਾਂਹੀਓ ਅਗਲਾ ਵੀਡੀਓ ਬਣਾਉਂਦਾ। ਉਹਨਾਂ ਦੇ ਘਰੇ ਵੀ ਫੋਨ ਹੁੰਦੇ ਨੇ, ਉਹਦੇ ਘਰ ਦੇ ਵੀ ਦੇਖਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਆਪਦੇ ਘਰਦਿਆਂ ਤੋਂ ਚੋਰੀ ਵੀਡੀਓ ਬਣਾਉਂਦਾ, ਕਿਉਂਕਿ ਇਹ ਅੱਜ ਆਮ ਗੱਲ ਹੈ ਪਿੰਡਾਂ ਦੇ ਵਿੱਚ, ਜਿਹੜਾ ਜੇ ਕੋਈ ਲੇਡੀਜ਼ ਜਾਂ ਵੀਡੀਓ ਬਣਾਉਂਦੀ ਹੈ ਜਾਂ ਕੁੜੀ ਕੋਈ ਵੀਡੀਓ ਬਣਾਉਂਦੀ ਹੈ, ਆਪਦਿਆਂ ਵੱਲ ਤਾਂ ਕੋਈ ਧਿਆਨ ਨਹੀਂ ਦਿੰਦਾ, ਜਦ ਕੋਈ ਦੂਜੇ ਦੀ ਵੀਡੀਓ ਬਣਾਉਂਦੀ ਤਾਂ ਉਹਦੇ ਤੇ ਉਂਗਲਾਂ ਉੱਠਣੀਆਂ ਸਟਾਰਟ ਹੋ ਜਾਂਦੀਆਂ ਨੇ। ਕਿਉਂਕਿ ਇੱਕ ਕੈਮਰੇ ਦੇ ਮੂਹਰੇ ਮੂਹਰੇ ਵੀਡੀਓ ਬਣਾ ਕੇ ਅਪਲੋਡ ਕਰਨਾ ਇੱਕ ਆਸਾਨ ਗੱਲ ਨਹੀਂ ਹੁੰਦੀ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਜਦੋਂ ਕੋਈ ਕੈਮਰੇ ਦੇ ਅੱਗੇ ਆ ਕੇ ਆਪਦੀ ਵੀਡੀਓ ਨੂੰ ਅਪਲੋਡ ਕਰਦਾ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈਗੀ। ਇੱਕ ਵਾਰੀ ਇਹ ਵੀਡੀਓ ਆਪ ਪਾ ਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂ। ਅਸੀਂ ਕਮੈਂਟ ਵੀ ਬਹੁਤ ਪੜ੍ਹਦੇ ਹਾਂ, ਤੁਸੀਂ ਕਿਸੇ ਦੀ ਹੋਰ ਆਵਾਜ਼ ਤੇ ਵੀਡੀਓ ਪਾ ਰੱਖੀ ਹੈ, ਤੁਹਾਡੀ ਆਵਾਜ਼ ਨਹੀਂ ਹੈਗੀ। ਆਵਾਜ਼ ਪਹਿਲਾਂ ਕੰਟੈਂਟ ਬਣਾਉਣਾ ਸਿੱਖੋ, ਫਿਰ ਦੂਜੇ ਤੇ ਉਂਗਲੀ ਚੱਕੋ, ਕਿਉਂਕਿ ਆਵਾਜ਼ ਤੇ ਵੀਡੀਓ ਪਹਿਲਾਂ ਸਟਾਰਟਿੰਗ 'ਚ ਨਹੀਂ ਬਣਦੀ ਹੁੰਦੀ ਅਗਲੇ ਤੋਂ, ਹੌਲੀ ਹੌਲੀ ਅਗਲੇ ਨੂੰ ਕਿ ਪ੍ਰੋਸੀਜਰ ਦਾ ਪਤਾ ਲੱਗੀ ਜਾਂਦਾ, ਅਗਲਾ ਵੀਡੀਓ ਬਣਾਉਣੀ ਸਟਾਰਟ ਕਰ ਦਿੰਦਾ ਹੈਗਾ। ਕਿਉਂਕਿ ਜਦੋਂ ਵਿਊ ਆਉਣ ਲੱਗ ਜਾਂਦੇ ਨੇ ਤਾਂ ਹਰੇਕ ਤੇ ਉਂਗਲੀ ਐਂ ਚੱਕੀ ਜਾਂਦੀ ਹੁੰਦੀ ਹੈਗੀ। ਜਦੋਂ ਕੋਈ ਚੜ੍ਹਾਈ ਕਹਿੰਦੇ ਨੇ ਹੁੰਦੇ, ਜਦੋਂ ਕੋਈ ਕਿਸੇ ਵੀ ਤਰੱਕੀ ਵੱਲ ਜਾਂਦਾ ਹੈਗਾ ਤਾਂ ਉਹਦੇ ਤੇ ਉਂਗਲਾਂ ਜ਼ਰੂਰ ਉੱਠਦੀਆਂ ਨੇ। ਲੋਕ ਕਹਿੰਦੇ ਨੇ, ਤੂੰ ਕਿਸੇ ਦੀ ਵੀਡੀਓ, ਇਹ ਤੇਰੀ ਆਵਾਜ਼ ਨਹੀਂ, ਤੂੰ ਕਿਸੇ ਦੀ ਵੀਡੀਓ ਤੇ ਵੀਡੀਓ ਪਾਉਣੀ ਹੈਗੀ, ਹਾਏ ਤੂੰ ਆਹ ਵੀਡੀਓ ਪਾਉਣ ਲੱਗ ਗਈ ਜਾਂ ਐਂ ਫਲਾਨਾ ਧਿਕੜਾ। ਪਿੰਡਾਂ ਦੀਆਂ ਲਾਲੇ ਹੁੰਦੀਆਂ ਨੇ ਬੁੜੀਆਂ, ਇਹ ਬਹੁਤ ਟੋਕ ਟੋਕ ਕਰਦੀਆਂ ਨੇ। ਕਿਉਂਕਿ ਆਪਾਂ ਆਪਦਾ ਕੰਟੈਂਟ ਬਣਾਉਂਦੇ ਆ ਤਾਂ ਆਪਾਂ ਆਪਦੇ ਲਈ ਕੁਝ ਕਰਦੇ ਹਾਂ, ਉਹ ਗਲਤ ਹੋ ਗਿਆ। ਜਦੋਂ ਫੋਨਾਂ ਤੇ ਕਿਸੇ ਦੀ ਵੀਡੀਓ ਆਪਾਂ ਦੇਖਦੇ ਹਾਂ, ਉਹ ਸਹੀ ਹੋ ਗਿਆ। ਆਪਣੇ ਜਵਾਕ ਬਹੁਤ ਹੀ ਅੱਜ ਕੱਲ੍ਹ ਅਸ਼ਲੀਲ ਵੀਡੀਓ ਆ ਰਹੀਆਂ ਨੇ, ਉਹ ਗਲਤ, ਉਹ ਸਹੀ ਹੈਗਾ, ਪਰ ਜਦੋਂ ਆਪਾਂ ਆਪ ਕੋਈ ਕੰਟੈਂਟ ਬਣਾਉਣੇ ਆ ਤਾਂ ਉਹਦੇ ਤੇ ਉਂਗਲੀਆਂ ਚੱਕਦੀਆਂ ਨੇ। ਇਹ ਚੱਕਦੇ ਉਹੀ ਨੇ ਜਿਹੜੇ ਆਪ ਕੁਝ ਨਹੀਂ ਕਰ ਸਕਦੇ ਪਰ ਦੂਜਿਆਂ ਨੂੰ ਕੋਈ ਕਰਨ ਨਹੀਂ ਦਿੰਦਾ। ਕਹਿੰਦੇ ਨਹੀਂ ਹੁੰਦੇ, ਜੇ ਚੰਗਾ ਕਰੋ ਤਾਂ ਵੀ ਮਾੜਾ, ਜੇ ਮਾੜਾ ਕਰੋ ਤਾਂ ਮਾੜਾ ਹੀ ਮਾੜਾ। ਜੇਕਰ ਕਿਸੇ ਨੂੰ ਜੀ ਦੂਜੀ ਗੱਲ, ਜਿਹੜੀ ਕਮੇਡੀ ਵੀਡੀਓ ਹੁੰਦੀਆਂ ਨੇ, ਇਹ 'ਚ ਕਮੇਡੀ ਦਾ ਮਤਲਬ ਇਹੀ ਹੁੰਦਾ ਹਾਸੀ, ਆਪਾਂ ਕਿਸੇ ਲਈ ਰਿਲੇਟਡ ਬਣਾ ਸਕਦੇ ਹਾਂ। ਜ਼ਰੂਰੀ ਹੁੰਦਾ ਗੱਲਾਂ ਅਗਲਾ ਆਪਦੇ ਉਸ ਤੇ ਬਣਾ ਰਿਹਾ ਹੁੰਦਾ ਹੈਗਾ। ਕਮੇਡੀ ਤਾਂ ਜਿਹੜੀ ਕਮੇਡੀ ਹੁੰਦੀ ਹੈਗੀ, ਉਹ ਆਪਾਂ ਵੀਡੀਓ ਉਹ 'ਚ ਮਤਲਬ ਕੋਈ ਵੀ ਮਤਲਬ ਆਪਾਂ ਰੋਲ ਪਲੇ ਕਰ ਸਕਦੇ ਆਂਗੇ, ਇਹ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ। ਜ਼ਰੂਰੀ ਨਹੀਂ ਹੁੰਦਾ ਆਪਾਂ ਆਪਦਿਆਂ ਦੇ ਮਤਲਬ ਆਪਾਂ ਕਮੈਂਟ ਆਪਦੇ ਘਰਦਿਆਂ ਤੇ ਕਰ ਰਹੇ ਹੁੰਦੇ ਹਾਂ ਜੀ, ਜ਼ਰੂਰੀ ਨਹੀਂ ਹੁੰਦਾ। ਕਮੇਡੀ ਹੁੰਦੀ ਹੈ ਵੀਡੀਓ, ਕਮੇਡੀ 'ਚ ਕੁਝ ਵੀ ਹੁੰਦਾ ਹੈਗਾ, ਹਾਸੀ ਹੁੰਦੀ ਹੈਗੀ, ਮਤਲਬ ਗਲਤ ਵੀਡੀਓ ਨਾਲੋਂ ਤਾਂ ਸਹੀ ਨਹੀਂ ਹੈਗੀਆਂ।
ਜੇਕਰ ਚੈਨਲ ਨੂੰ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ।